ਬੱਚਾ, ਖੈਰ ਪਾ ਦੇ ਬਾਬਿਆਂ ਨੂੰ।
ਬਾਬੇ, ਰੋਟੀ ਖਾਓਗੇ?
ਰੋਟੀ ਦਾ ਬਾਬੇ ਖਾ ਕੇ ਆਏ ਨੇ, ਕੋਈ ਸੌ ਪੰਜਾਹ ਰੁਪਈਆ ਦਾਨ ਕਰ ਬਾਬਿਆਂ ਨੂੰ, ਤੇਰੇ ਬੇੜੇ ਪਾਰ ਹੋਣਗੇ।
ਸੌ ਪੰਜਾਹ ਤਾਂ ਹੈ ਨਹੀਂ ਬਾਬਾ, ਆਟੇ ਦੀ ਕੌਲੀ ਪਾ
ਕੋਈ ਗੱਲ ਨਹੀਂ ਬੱਚਾ, ਕੌਲੀ ਆਟੇ ਦੀ ਪਾ ਦੇ ਬਾਬਿਆਂ ਨੂੰ।
ਦੇਣੀ ਆ ਮੈਂ। ਹੈ, ਬਾਬਾ ਕਿੱਧਰ ਲੰਘ ਗਿਆ? ਆਟਾ ਲੈ ਕੇ ਨਹੀਂ ਗਿਆ। ਚੱਲ ਜੇ ਲੈ ਕੇ ਜਾਣਾ ਹੋਇਆ ਫੇਰ ਆ ਜਾਊਗਾ। ਹੈ, ਮੇਰਾ ਫੋਨ ਕਿਤੇ ਬਾਬਾ ਤਾਂ ਨਹੀਂ ਲੈ ਗਿਆ? ਲੱਗਦਾ ਬਾਬਾ ਲੈ ਗਿਆ, ਬਾਹਰ ਹੀ ਦੇਖਾਂ। ਇੱਕ ਮਿੰਟ 'ਚ ਬਾਬਾ ਕਿੱਧਰ ਲੰਘ ਗਿਆ? ਚਾਚਾ, ਇੱਧਰ ਬਾਬਾ ਜਿਹਾ ਤੇ ਨਹੀਂ ਦੇਖਿਆ, ਡੋਲੂ ਲਈ ਫਿਰਦਾ ਸੀਗਾ?
ਕੀ ਹੋ ਗਿਆ ਭਾਈ?
ਉਹ ਮੇਰਾ ਫੋਨ ਲੈ ਗਿਆ ਘਰੋਂ ਚੱਕ ਕੇ।
ਉਹ ਕਮਲੇ, ਇਹੋ ਜਿਹੇ ਨੂੰ ਕਿਉਂ ਅੰਦਰ ਬਾੜਦੇ ਹੁੰਦੇ? ਪਤਾ ਤਾਂ ਹੈਗਾ ਇਹ ਸਾਧ ਕਾਹਨੂੰ ਨੇ, ਤਾਂ ਚੋਰ ਨੇ ਭਾਈ, ਜਿਹੜੇ ਘਰਾਂ 'ਚ ਸਮਾਨ ਚੱਕਦੇ ਫਿਰਦੇ ਆ। ਚਲੋ ਕੋਈ ਨਹੀਂ, ਦੇਖਦੇ ਆਂ ਅਸੀਂ, ਕਰਦੇ ਆਂ ਗੌਰ, ਕੋਈ ਨਹੀਂ।
ਇੱਧਰ ਨੂੰ ਹੋਊਗਾ।
ਉਹ ਬੱਚਾ, ਬਾਬੇ ਦੇ ਮੋਬਾਈਲ ਦਾ ਲੌਕ ਦੇਖਿਓ।
ਕੀ ਕਰਨਾ ਬਾਬਾ ਇਹਦਾ?
ਲੌਕ ਖੋਲ ਦੇ ਬੱਚਾ, ਇਹਨੂੰ ਲੌਕ ਲੱਗ ਗਿਆ।
ਲੋਕ ਲਾਇਆ ਗਾ ਬਾਬਾ, ਇਹ ਖੁੱਲਣਾ ਨਹੀਂ ਆਉਂਦਾ।
ਉਹ ਬੱਚਿਆਂ ਨੇ ਲਾਤਾ ਭਗਤਾ।
ਨਾ ਬਾਬਾ, ਆਪਣੇ ਵੱਸ ਦੀ ਗੱਲ ਨਹੀਂ ਇਹ।
ਲਿਆ ਭਗਤਾ, ਦੁਕਾਨ ਤੇ ਦਿਖਾ ਦਿੰਦੇ ਆ।
ਦੁਕਾਨ ਤੇ ਦਿਖਾ ਦੇ।
ਹੋਰ ਬੱਚਾ, ਠੀਕ ਹੈ?
ਹਾਂ, ਠੀਕ ਆ ਬਾਬਾ, ਠੀਕ।
ਬਾਬਿਆਂ ਦੀ ਇੱਕ ਹੋਰ ਸੇਵਾ ਕਰ ਥੋੜੀ ਜੀ।
ਕੀ ਕਰਨਾ ਬਾਬਾ?
ਆਹ ਮੋਬਾਈਲ ਦੇਖ, ਬਾਬਿਆਂ ਦਾ ਚੱਲਦਾ ਨਹੀਂ, ਲੌਕ ਲੂਕ ਲੱਗ ਗਿਆ ਇਹਨੂੰ, ਪਤਾ ਨਹੀਂ ਕੀ।
ਰੱਖ ਦੇ ਮਾੜੇ ਆਹ, ਮੈਂ ਦੱਸਦਾ ਨਾਲ।
ਆਹ ਲੈ ਬੱਚਾ, ਬਾਬਿਆਂ ਦਾ ਕੰਮ ਪਹਿਲਾਂ ਕਰਦੇ, ਬਾਬਿਆਂ ਨੇ ਪਹਾੜਾਂ ਵੱਲ ਜਾਣਾ ਹੁਣ।
ਹੁਣ ਤੇਰਾ ਕੰਮ ਕਰ। ਬਾਬਾ, ਫੋਨ ਕਿਹਦਾ ਇਹ?
ਇਹ ਫੋਨ ਬਾਬਿਆਂ ਦਾ ਹੀ ਹੈ, ਹੋਰ ਕਿਹਦਾ ਬਾਈ?
ਲੌਕ ਤਾਂ ਖੁੱਲ ਜੂ ਬਾਬਾ, ਰੁਪਿਆ ਪੰਜ ਸੌ ਲੱਗੂਗਾ।
ਪੰਜ ਸੌ ਬਾਬਿਆਂ ਤੋਂ ਵੀ ਕੰਮ ਆਇਆ ਮੰਗਦੇ ਹੁਣ ਤੁਸੀਂ। ਚੱਲ ਆ ਲੈ, ਫਿਰ ਵੀ ਤੈਨੂੰ ਦੇ ਦੇਣਾ, ਤੂੰ ਲੋਕ ਜਲਦੀ ਖੋਲ, ਬਾਬਿਆਂ ਨੇ ਜਲਦੀ ਪਹਾੜਾਂ ਵੱਲ ਜਾਣਾ ਹੈ।
ਦੇ, ਖੁੱਲ ਗਿਆ ਲੌਕ। ਆ ਫੋਟੋ ਦੀਂਦੇ ਕਿਹਦੀ ਆ?
ਕਿਹਦੀ ਆ ਭਗਤਾ ਇਹ?
ਇਹ ਤੇਰੇ ਪਿਓ ਦੀ ਫੋਟੋ ਆ।
ਭਗਤਾ, ਮੇਰਾ ਪਿਓ ਤਾਂ ਪੱਗ ਬੰਨ੍ਹਦਾ ਸੀਗਾ।
ਇਹ ਤੇਰਾ ਪਿਓ ਮੈਂ ਆ, ਆ ਮੇਰੇ ਨਾਲ ਘਰ ਵਾਲੀ ਆ। ਤੂੰ ਐਂ ਦੱਸ, ਫੋਨ ਚੋਰੀ ਕਿੱਥੋਂ ਕੀਤਾ ਇਹ?
ਉਹ ਕਿਤੋਂ ਨਹੀਂ ਭਗਤਾ, ਇਹ ਤਾਂ ਮੈਂ ਦੁਕਾਨ ਤੋਂ ਲਿਆਂਦਾ ਪੰਜੀ ਹਜ਼ਾਰ ਰੁਪਏ ਦਾ।
ਕੀ ਤੋਂ ਲੈਤਾ ਪੰਜ ਹਜ਼ਾਰ ਦਾ? ਚੱਲ ਮੇਰੇ ਨਾਲ ਚੱਲੀਏ।
ਤੂੰ ਉਰੇ ਬਹਿ ਜਾ, ਮੈਂ ਲੈ ਕੇ ਆਉਣਾ ਉਹਨੂੰ, ਸੱਦ ਕੇ ਲਿਆਉਣਾ ਹੁਣੇ।
ਮੈਂ ਪੁਲਿਸ ਬੁਲਾਉਣਾ, ਖੜ ਜਾ, ਤੂੰ ਜਾਣਾ ਕਿੱਥੇ ਆ?
ਤੂੰ ਬਹਿ ਜਾ ਭਗਤਾ, ਮੈਂ ਉਹਨੂੰ ਸੱਦ ਕੇ ਹੁਣੇ ਲਿਆਉਣਾ।
ਇੱਕ ਆ ਜਿੰਦਾ ਲਾ, ਕੁੰਡਾ ਲਾ ਇੱਥੇ।